ਸਾਰਿਆਂ ਤੋਂ ਪਹਿਲਾਂ ਤਾਂ ਜੀ ਜਿੰਨੇ ਵੀ ਆਪਣੇ ਭਰਾ ਕਬੂਤਰਬਾਜ਼ ਵੀਰ ਵੀਡੀਓ ਦੇਖ ਰਹੇ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਵੀਰੇ ਧੰਨਵਾਦ। ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਮੇਰੀਆਂ ਅਪਲੋਡ ਕੀਤੀਆਂ ਹੋਈਆਂ ਵੀਡੀਓ ਦੇਖਦੇ ਹੋ, ਲਾਈਕ ਵੀ ਕਰਦੇ ਹੋ ਤੇ ਸ਼ੇਅਰ ਵੀ ਕਰਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਦੇ ਹੋ। ਅੱਜ ਤੁਹਾਡੇ ਲਈ ਆਪਾਂ ਇੱਕ ਬਹੁਤ ਵਧੀਆ ਪ੍ਰੋਜੈਕਟ ਅਪਲੋਡ ਕਰਤਾ, ਜਿਹੜਾ ਸਕਰੀਨ ਦੇ ਉੱਤੇ ਚੱਲ ਰਿਹਾ। ਪ੍ਰੋਵਿੰਸ ਕੰਪਨੀ ਆ, ਜਿਹੜਾ ਬ੍ਰਾਂਡ ਹੈ ਪ੍ਰੋਵਿੰਸ ਨਾਂ ਦਾ ਬ੍ਰਾਂਡ ਹੈ। ENERGEY ਬੂਸਟ ਕੈਪਸੂਲ ਜਿਹੜੇ ਸਕਰੀਨ ਦੇ ਉੱਤੇ ਚੱਲ ਰਹੀ ਆ ਡੱਬੀ ਦੀ ਫੋਟੋ, ENERGEY ਬੂਸਟ ਕੈਪਸੂਲ। ਇਹ ਜਿਹੜੇ ENERGEY ਵਾਲੇ ਕੈਪਸੂਲ ਨੇ, ਇਹਨਾਂ ਦਾ ਕਬੂਤਰਬਾਜੀ ਦੇ ਵਿੱਚ ਬਹੁਤ ਹੀ ਵਧੀਆ ਤੇ ਤਕੜਾ ਰਿਜ਼ਲਟ ਹੈ ਇਹਨਾਂ ਕੈਪਸੂਲਾਂ ਦਾ। ਇਹ ਕੈਪਸੂਲ ਬਾਹਰਲੀਆਂ ਕੰਟਰੀਆਂ ਦੇ ਵਿੱਚ ਜਿਹੜੇ ਗੋਰੇ ਕਬੂਤਰਬਾਜੀ ਕਰਦੇ ਨੇ, ਉਹਨਾਂ ਲਈ ਤਾਂ ਇਹਨਾਂ ਦਾ ਰਿਜ਼ਲਟ ਬਹੁਤ ਤਕੜਾ ਹੈਗਾ ਹੀ ਹੈਗਾ। ਆਪਣੇ ਜਿਹੜੇ ਇੰਡੀਆ ਆਪਾਂ ਕਬੂਤਰਬਾਜੀ ਕਰਦੇ ਹਾਂ, ਆਪਣੇ ਇੰਡੀਆ ਵਾਲੇ ਕਬੂਤਰ ਨੂੰ ਵੀ ਬਹੁਤ ਤਕੜਾ ਰਿਜ਼ਲਟ ਦੇਖਣ ਨੂੰ ਮਿਲਿਆ ਹੈ ਕੈਪਸੂਲਾਂ ਨਾਲ। ਆਪਣੇ ਇੰਡੀਆ ਵਾਲੇ ਜਿਹੜੇ ਕਬੂਤਰ ਨੇ, ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਬਹੁਤ ਵਧੀਆ ਵੀਰੇ ਪਰਫਾਰਮੈਂਸ ਕੀਤੀ ਆ ਕਬੂਤਰਾਂ ਨੇ, ਆਪਣੇ ਇੰਡੀਆ ਵਾਲਿਆਂ ਨੇ ਵੀ, ਜਿਹੜੇ ਜਿਹੜੇ ਭਰਾਵਾਂ ਨੇ ਇਹ ਕੈਪਸੂਲ ਵਰਤੇ ਆ। ਜਿਹੜੇ ਵੀਰਾਂ ਨੂੰ ਇਸ ਕੈਪਸੂਲ ਬਾਰੇ ਪਤਾ, ਜਿਹੜੇ ਯੂਰਪ ਕੰਟਰੀਆਂ 'ਚ, ਬਾਹਰਲੀਆਂ ਕੰਟਰੀਆਂ ਦੇ ਵਿੱਚ ਮੇਰੀ ਵੀਡੀਓ ਦੇਖ ਰਹੇ ਨੇ, ਉਹਨਾਂ ਭਰਾਵਾਂ ਨੂੰ ਤਾਂ ਪਤਾ ਕਿ ਪ੍ਰੋਵਿੰਸ ਜਿਹੜੀ ਕੰਪਨੀ ਆ ਬਹੁਤ ਤਕੜੇ ਬ੍ਰਾਂਡ ਤਿਆਰ ਕਰਦੀ ਆ ਕਬੂਤਰਬਾਜੀ ਦੇ। ਬਾਕੀ ਜਿਹੜੇ ਤੁਸੀਂ ਨਵੇਂ ਭਰਾ ਭਰਾ ਨੇ ਆਪਣੇ ਇੰਡੀਆ ਵਾਲੇ ਚੈਨਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੀ ਆਪਾਂ ਨੌਲੇਜ ਦੇ ਵਿੱਚ, ਤੁਹਾਡੇ ਧਿਆਨ ਦੇ ਵਿੱਚ ਲਿਆਉਣ ਵਾਸਤੇ ਆਪਾਂ ਵੀਡੀਓ ਅਪਲੋਡ ਕਰੀਦੀ ਆ ਵੀ ਜੇ ਕੋਈ ਬਾਹਰਲਾ ਪ੍ਰੋਜੈਕਟ ਮੰਗਵਾਉਣਾ ਚਾਹੁੰਦਾ ਆਪਣਾ ਇੰਡੀਆ ਵਾਲਾ ਨਵਾਂ ਕਬੂਤਰਬਾਜ਼ ਵੀਰ, ਤਾਂ ਬਾਈ ਆਹ ਕੈਪਸੂਲ ਜ਼ਰੂਰ ਵਰਤ ਕੇ ਦੇਖਿਓ। ENERGEY ਬੂਸਟ ਕੈਪਸੂਲ ਨੇ। ਹਾਰਾਂ ਜਿੱਤਾਂ ਪਰਮਾਤਮਾ ਦੇ ਹੱਥ ਨੇ। ਮੈਂ ਹਮੇਸ਼ਾ ਆਪਣੀ ਵੀਡੀਓ ਦੇ ਵਿੱਚ ਇੱਕ ਗੱਲ ਜ਼ਰੂਰ ਆਖਦਾ ਵੀ ਮੇਰਾ ਮਤਲਬ ਕਹਿਣ ਦਾ ਇਹ ਨਹੀਂ ਵੀ ਬਾਹਰਲੀ ਦਵਾਈ ਲਾ ਦਿਓ, ਤੁਸੀਂ ਬਾਜੀ ਜਿੱਤ ਕੇ ਹੀ ਘਰ ਨੂੰ ਮੁੜੋਗੇ। ਹਾਰ ਜਿੱਤ ਪਰਮਾਤਮਾ ਦੇ ਹੱਥ ਹੈ। ਪਰ ਜਿਹੜੇ ਬਾਹਰਲੇ ਪ੍ਰੋਜੈਕਟ ਨੇ, ਜਿੰਨੇ ਵੀ ਬਾਹਰਲੇ ਪ੍ਰੋਜੈਕਟ ਨੇ, ਇਹਨਾਂ ਦੇ ਨਾਲ ਤੁਹਾਡਾ ਕਬੂਤਰ ਹੈ ਜਿਹੜਾ ਆਲਾ ਦਰਜੇ ਦੀ ਪਰਫਾਰਮੈਂਸ ਕਰੂ ਬਾਈ। ਕਬੂਤਰ ਦੀ ਪਰਫਾਰਮੈਂਸ ਦੇ ਵਿੱਚ ਬਹੁਤ ਫਰਕ ਪੈਂਦਾ। ਹਾਰਾਂ ਜਿੱਤਾਂ ਪਰਮਾਤਮਾ ਦੇ ਹੱਥ ਨੇ। ਜਿਹੜਾ ਇਹ ENERGEY ਬੂਸਟ ਕੈਪਸੂਲ ਹੈ, ਇਹ ਕੈਪਸੂਲ ਵੀ ਤੁਸੀਂ ਦੋ ਦਿਨ ਪਹਿਲਾਂ ਹੀ ਵਰਤਣਾ, ਮੌਕੇ ਦੇ ਉੱਤੇ ਨਹੀਂ ਕਬੂਤਰ ਨੂੰ ਦੇਣਾ।
ਇੱਕ ਜਿੱਦਣ ਕਬੂਤਰ ਆਪਾਂ ਸਾਂਭਿਆ ਹੁੰਦਾ, ਉੱਦਣ ਨਹੀਂ ਕਬੂਤਰ ਨੂੰ ਦੇਣਾ। ਘੇਰਿਆਂ ਤੋਂ ਆਏ ਨੂੰ ਇੱਕ ਦੇ ਦਿਓ ਰਾਤ ਨੂੰ, ਇੱਕ ਜਿੱਦਣ ਬੰਦੀ ਆ ਕਬੂਤਰ ਦੀ, ਬੰਦੀ ਵਾਲੇ ਦਿਨ ਦੇ ਦਿਓ। ਦੋ ਕੈਪਸੂਲ ਤੁਸੀਂ ਵਰਤ ਸਕਦੇ ਹੋ ਇਹ ਵੀ ਬਾਜੀ ਛੱਡਣ ਤੋਂ ਪਹਿਲਾਂ। ਕਬੂਤਰ ਤੁਹਾਡਾ ਚਾਹੇ ਦਾਣੇ ਖਾਧੇ ਹੋਣ, ਚਾਹੇ ਕਬੂਤਰ ਤੁਹਾਡਾ ਭੁੱਖਾ ਹੋਵੇ, ਸਵੇਰੇ, ਸ਼ਾਮ, ਦੁਪਹਿਰ ਜਦੋਂ ਮਰਜ਼ੀ ਤੁਸੀਂ ਇਹ ਕੈਪਸੂਲ ਦਸ ਐਮ ਐਲ ਪਾਣੀ ਨਾਲ ਦੇ ਸਕਦੇ ਹੋ, ਇਹਦਾ ਕੋਈ ਨੁਕਸਾਨ ਨਹੀਂ। ਇੱਕ ਐਨਰਜੀ ਬੂਸਟ ਕੈਪਸੂਲ ਹੈ, ਇਹਦਾ ਕਬੂਤਰ ਨੂੰ ਕੋਈ ਨੁਕਸਾਨ ਨਹੀਂ। ਚਾਹੇ ਤੁਸੀਂ ਖਾਲੀ ਪੇਟ ਦੇ ਦਿਓ, ਚਾਹੇ ਦਾਣੇ ਖਾਧਿਆਂ ਤੋਂ ਮਗਰੋਂ ਦੇ ਦਿਓ, ਇਹਨੇ ਤਾਂ ਆਪਣਾ ਅਸਰ ਹੈ ਜਿਹੜਾ ਇੱਕ ਕਬੂਤਰ ਦੀਆਂ ਜਿਹੜੀਆਂ ਮਾਸਪੇਸ਼ੀਆਂ ਦੇ ਵਿੱਚ ਐਨਰਜੀ ਹੈ, ਐਨਰਜੀ ਦੀ ਜਿਹੜੀ ਊਰਜਾ ਕਬੂਤਰ ਦੇ ਵਿੱਚ, ਉਹ ਉਹੀ ਪੈਦਾ ਕਰਨੀ ਆ। ਕਬੂਤਰ ਦੀਆਂ ਮਾਸਪੇਸ਼ੀਆਂ ਜਿਹੜੀਆਂ, ਉਹਨਾਂ ਦੇ ਵਿੱਚ ਊਰਜਾ ਪੈਦਾ ਕਰਨੀ ਹੈ, ਕਬੂਤਰ ਦੇ ਵਿੱਚ ਐਨਰਜੀ ਹੀ ਪੈਦਾ ਕਰਨੀ ਹੈ। ਇਹਦਾ ਕੋਈ ਨੁਕਸਾਨ ਨਹੀਂ। ਭੁੱਖੇ ਢਿੱਡ ਦੇ ਦਿਓ, ਚਾਹੇ ਦਾਣੇ ਖਾਧਿਆਂ ਤੋਂ ਬਾਅਦ ਦੇ ਦਿਓ। ਜਿੱਦਾਂ ਵਰਤਣਾ ਮੈਂ ਤੈਨੂੰ ਦੱਸ ਦਿੱਤਾ ਤੁਹਾਨੂੰ ਵੀ ਸਾਂਭ ਵਾਲੇ ਦਿਨ ਨਹੀਂ ਦੇਣਾ, ਇੱਕ ਜਿੱਦਣ ਆਪਾਂ ਕਬੂਤਰ ਨੂੰ ਉੱਲਾ ਲਾਉਣਾ ਉੱਦਣ ਨਹੀਂ ਇਹ ਦੇਣਾ। ਬਾਕੀ ਪਹਿਲਾਂ ਆਪਣੇ ਚੈਨਲ ਦੇ ਉੱਤੇ ਆਪਾਂ ਐਨਰਜੀ ਵਾਲੀਆਂ ਗੋਲੀਆਂ ਤੇ ਰਿਕਵਰੀ ਵਾਲੇ ਕੈਪਸੂਲ ਤਾਂ ਪਹਿਲਾਂ ਅਪਲੋਡ ਕੀਤੇ ਹੋਏ ਨੇ। ਜਿਹੜੀ ਅੱਜ ਵਾਲੀ ਵੀਡੀਓ ਬਣਾਈ ਆ ਆਪਾਂ, ਇਹ ਕੈਪਸੂਲ ਨੇ ਜੀ ਐਨਰਜੀ ਬੂਸਟ। ਫਿੱਕੇ ਪੀਲੇ ਰੰਗ ਦਾ ਕੈਪਸੂਲ ਹੈ ਇਹ, ਫਿੱਕਾ ਜਾਂ ਪੀਲਾ, ਪੀਲੇ ਰੰਗ ਦਾ ਕੈਪਸੂਲ ਹੈ। ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਇਹ ਕਬੂਤਰ ਦੇ ਅੰਦਰ ਜਾ ਕੇ ਖੁੱਲ੍ਹ ਜਾਂਦਾ ਕੈਪਸੂਲ। ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਇਹ ਕੈਪਸੂਲ ਕਬੂਤਰ ਦੇ ਅੰਦਰ ਖੁੱਲ੍ਹ ਜਾਂਦਾ, ਜਦੋਂ ਆਪਾਂ ਦਸ ਐਮ ਐਲ ਪਾਣੀ ਦੇ ਨਾਲ ਦਿੰਦੇ ਹਾਂ। ਬਹੁਤ ਵੀਰੇ ਵਧੀਆ ਇਹਦਾ ਰਿਜ਼ਲਟ ਹੈ, ਕਬੂਤਰ ਬਹੁਤ ਵਧੀਆ ਪਰਫਾਰਮੈਂਸ ਕਰਦਾ। ਇੱਕ ਵਾਰ ਤੁਸੀਂ ਜ਼ਰੂਰ ਮੇਰੇ ਭਰਾ ਵਰਤ ਕੇ ਦੇਖਿਓ। ਬਾਕੀ ਮੈਂ ਤੁਹਾਡੇ ਸਾਰਿਆਂ ਨਾਲ ਇਹੋ ਵਾਅਦਾ ਕੀਤਾ ਸੀਗਾ ਜਿੱਦਣ ਆਪਾਂ ਨੇ ਚੈਨਲ ਬਣਾਇਆ, ਤਿਆਰ ਕੀਤਾ, ਵੀ ਆਪਾਂ ਨੇ ਉਹੀ ਪ੍ਰੋਜੈਕਟ ਅਪਲੋਡ ਕਰਨੇ ਆ ਜਿਹੜੇ ਆਪਣੇ ਵਰਤੇ ਹੋਏ ਨੇ ਜਾਂ ਆਪਣੇ ਯਾਰਾਂ ਦੋਸਤਾਂ ਨੇ ਵਰਤੇ ਹੋਏ ਨੇ। ਸਾਡੇ ਗਰੁੱਪ ਦੇ ਜਿੰਨੇ ਮੇਰੇ ਲਿੰਕ 'ਚ ਬੰਦੇ ਨੇ, ਜਿਹੜਾ ਪ੍ਰੋਜੈਕਟ ਮੈਨੂੰ ਪਤਾ ਲੱਗਦਾ ਵੀ ਮੇਰੇ ਯਾਰ ਦੋਸਤ ਨੇ ਵਰਤਿਆ ਹੋਇਆ, ਵਧੀਆ ਪਰਫਾਰਮੈਂਸ ਦਿੱਤੀ ਆ ਕਬੂਤਰ ਨੇ, ਜਾਂ ਮੇਰਾ ਖੁਦ ਆਪ ਵਰਤਿਆ ਹੋਇਆ, ਉਹੀ ਪ੍ਰੋਜੈਕਟ ਆਪਾਂ ਆਪਣੇ ਚੈਨਲ ਦੇ ਉੱਤੇ ਅਪਲੋਡ ਕਰੀਦਾ। ਬਾਕੀ ਬਾਈ ਤੁਸੀਂ ਬਹੁਤ ਪਿਆਰ ਤੇ ਸਤਿਕਾਰ ਦੇ ਰਹੇ ਹੋ ਸਾਰੇ ਭਰਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਕਬੂਤਰਬਾਜ਼ ਵੀਰ ਆਪਣੇ Canada, America, German, France, Belgium, ਬਾਹਰਲੀਆਂ ਕੰਟਰੀਆਂ ਦੇ ਵਿੱਚ ਕਬੂਤਰਬਾਜ਼ੀ ਕਰਦੇ ਨੇ, ਆਪਣੇ ਭਰਾ ਸਾਰੇ ਸਤਿਕਾਰਯੋਗ ਖਿਡਾਰੀ ਨੇ, ਉਹਨਾਂ ਨੂੰ ਤਾਂ ਵੀਰੇ ਸਾਰੇ ਪ੍ਰੋਜੈਕਟਾਂ ਬਾਰੇ ਪਤਾ। ਜਿੰਨੇ ਪ੍ਰੋਜੈਕਟ ਆਪਾਂ ਅਪਲੋਡ ਕਰੀਦੇ ਨੇ, ਜਾਂ ਕਰਾਂਗੇ। ਹੁਣ ਜਿਹੜੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਆਪਣੇ ਭਰਾ ਨੇ, ਉਹਨਾਂ ਨੂੰ ਤਾਂ ਨੌਲੇਜ ਹੈ ਨਾ ਪ੍ਰੋਜੈਕਟਾਂ ਬਾਰੇ। ਜਿਹੜੇ ਤੁਸੀਂ ਇੰਡੀਆ ਵਾਲੇ ਭਰਾ ਨੇ ਆਪਣੇ ਨਵੇਂ ਕਬੂਤਰਬਾਜ਼ ਵੀਰ, ਜਿਨ੍ਹਾਂ ਨੂੰ ਬਾਹਰਲੇ ਪ੍ਰੋਜੈਕਟਾਂ ਬਾਰੇ ਨਹੀਂ ਨੌਲੇਜ, ਮੇਰਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਤੁਹਾਡੇ ਲਈ ਆ ਭਰਾਵੋ। ਆਪਾਂ ਕਿਸੇ ਨੂੰ ਕੋਈ ਟਾਰਗੇਟ ਨਹੀਂ ਕਰ ਰਹੇ, ਕਿਸੇ ਨੂੰ ਆਪਾਂ ਉੱਚਾ ਜਾਂ ਨੀਵਾਂ ਦਿਖਾਉਣ ਲਈ ਨਹੀਂ ਵੀਡੀਓ ਬਣਾ ਰਹੇ। ਮੇਰਾ ਮਕਸਦ ਸਿਰਫ ਤੇ ਸਿਰਫ ਤੁਹਾਨੂੰ ਨਵੇਂ ਕਬੂਤਰਬਾਜ਼ ਵੀਰਾਂ ਨੂੰ ਗਾਈਡ ਕਰਨਾ ਵੀ ਜੇ ਤੁਸੀਂ ਕੋਈ ਪ੍ਰੋਜੈਕਟ ਮੰਗਵਾਉਣਾ ਚਾਹੁੰਦੇ ਹੋ ਤਾਂ ਆਹ ਪ੍ਰੋਜੈਕਟ ਵੀਰੇ ਮੰਗਵਾਓ, ਵਰਤ ਕੇ ਦੇਖੋ, ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲੂ। ਜਿੰਨੇ ਵੀ ਪ੍ਰੋਜੈਕਟ ਮੈਂ ਅਪਲੋਡ ਕੀਤੇ ਨੇ ਜਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਰੂੰਗਾ, ਤੁਹਾਡਾ ਕਬੂਤਰ ਆਲਾ ਦਰਜੇ ਦੀ ਪਰਫਾਰਮੈਂਸ ਕਰੂ ਬਾਈ। ਹਾਰ ਜਿੱਤ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੱਥ ਹੈ, ਪਰ ਕਬੂਤਰ ਪਰ ਪਰਫਾਰਮੈਂਸ ਬਹੁਤ ਵਧੀਆ ਕਰੂਗਾ ਤੁਹਾਡਾ। ਇਹ ਗੱਲ ਮੇਰੀ ਨੋਟ ਕਰ ਲਿਓ ਸਾਰੇ ਭਰਾ। ਬਾਕੀ ਆਹ ਕੈਪਸੂਲ ਵੀਰੇ ਜ਼ਰੂਰ ਵਰਤ ਕੇ ਦੇਖਿਓ ਤੁਸੀਂ, ਜਿਹੜੇ ਸਕਰੀਨ ਦੇ ਉੱਤੇ ਚੱਲ ਰਹੇ ਨੇ। ENERGEY ਬੂਸਟ ਕੈਪਸੂਲ ਨੇ ਇਹ ਪ੍ਰੋਵਿੰਸ ਕੰਪਨੀ ਦੇ। ਬਾਜ਼ੀਆਂ ਸਟਾਰਟ ਹੋਣ ਤੋਂ ਪਹਿਲਾਂ ਪਹਿਲਾਂ ਜਿੰਨੇ ਵੀ ਪ੍ਰੋਜੈਕਟ ਹੋਰ ਕਬੂਤਰਬਾਜ਼ੀ ਦੇ ਵਿੱਚ ਵਰਤੇ ਜਾਂਦੇ ਨੇ, ਜਿਨ੍ਹਾਂ ਦਾ ਵਧੀਆ ਰਿਜ਼ਲਟ ਆ, ਆਪਣੇ ਇੰਡੀਆ ਵਾਲੇ ਕਬੂਤਰਾਂ ਲਈ ਵਧੀਆ ਰਿਜ਼ਲਟ ਦੇਖਣ ਨੂੰ ਮਿਲਿਆ, ਮੈਂ ਬਾਈ ਬਾਜ਼ੀਆਂ ਸਟਾਰਟ ਹੋਣ ਤੋਂ ਪਹਿਲਾਂ ਪਹਿਲਾਂ ਮੈਂ ਸਾਰੇ ਪ੍ਰੋਜੈਕਟ ਆਪਣੇ ਚੈਨਲ ਦੇ ਉੱਤੇ ਅਪਲੋਡ ਕਰ ਦੇਣੇ ਨੇ। ਤੁਸੀਂ ਨਵੇਂ ਕਬੂਤਰਬਾਜ਼ ਭਰਾ ਜਿਹੜੇ ਵੀਡੀਓ ਦੇ ਨਾਲ ਜੁੜੇ ਹੋਏ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਪਾਂ ਨੂੰ ਕੋਈ ਲਾਲਚ ਨਹੀਂ, ਮੇਰਾ ਮਤਲਬ ਹੈ ਕਹਿਣ ਦਾ, ਚੈਨਲ ਸਬਸਕ੍ਰਾਈਬ ਕਰ ਦਿਓ ਵੀਰੇ। ਜਿਹੜੀਆਂ ਮੈਂ ਵੀਡੀਓ ਪਾਉਣੀਆਂ ਨੇ ਆਉਣ ਵਾਲੇ ਦਿਨਾਂ 'ਚ, ਤੁਹਾਡੇ ਨਵੇਂ ਕਬੂਤਰਬਾਜ਼ ਭਰਾਵਾਂ ਤੱਕਰ ਸਮੇਂ-ਸਮੇਂ ਸਿਰ ਪਹੁੰਚਦੀਆਂ ਰਹਿਣ। ਬਾਜ਼ੀਆਂ ਸਟਾਰਟ ਹੋਣ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਬਾਹਰਲੇ ਪ੍ਰੋਜੈਕਟਾਂ ਬਾਰੇ, ਸਾਰੇ ਪ੍ਰੋਜੈਕਟਾਂ ਬਾਰੇ, ਰਿਕਵਰੀ ਵਾਲੇ, ENERGEY ਵਾਲੇ, ਜਿੰਨੇ ਵੀ ਬਾਹਰਲੇ ਗਲੂਕੋਜ਼ ਨੇ, ਉਹਨਾਂ ਸਾਰਿਆਂ ਬਾਰੇ ਤੁਹਾਨੂੰ ਜਾਣਕਾਰੀ ਮਿਲਦੀ ਰਹੇ। ਇਹ ਮੇਰਾ ਮਕਸਦ ਹੈ ਵੀਰੇ ਵੀਡੀਓ ਬਣਾਉਣ ਦਾ। ਆਪਾਂ ਕਿਸੇ ਨੂੰ ਕੋਈ ਟਾਰਗੇਟ ਨਹੀਂ ਕਰਦੇ, ਕਿਸੇ ਨੂੰ ਆਪਾਂ ਉੱਚਾ ਨੀਵਾਂ ਨਹੀਂ ਦਿਖਾਉਂਦੇ। ਬਾਕੀ ਜਿਉਂਦੇ ਵਸਦੇ ਰਹੋ ਸਾਰੇ ਭਰਾ, ਜਿੰਨੇ ਵੀ ਕਬੂਤਰਬਾਜ਼ ਵੀਰ ਵੀਡੀਓ ਦੇ ਨਾਲ ਜੁੜੇ ਹੋਏ ਨੇ। ਸਤਿ ਸ੍ਰੀ ਅਕਾਲ ਜੀ।